ਅਣਪਛਾਤੇ ਵਿਅਕਤੀਆਂ ਨੇ ਨੌਜਵਾਨ ਨੂੰ ਕੀਤਾ ਗੰਭੀਰ ਜ਼ਖਮੀ, ਇਲਾਜ ਦੌਰਾਨ ਨੌਜਵਾਨ ਦੀ ਮੌਤ। ਜ਼ਿਲ੍ਹਾ ਤਰਨਤਾਰਨ, ਪਿੰਡ ਫ਼ਤਿਆਬਾਦ ਦੀ ਨਹਿਰ ਕੰਢੇ ਨੇੜੇ ਬਿਜਲੀ ਘਰ ਦੇ ਕੋਲ ਬੀਤੇ ਦਿਨੀ ਇੱਕ ਨੌਜਵਾਨ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਗੰਭੀਰ ਜ਼ਖਮੀ ਕਰਕੇ ਸੁੱਟ ਦਿੱਤਾ ਸੀ, ਤਾਂ ਰਾਹਗੀਰਾਂ ਵੱਲੋਂ ਨੌਜਵਾਨ ਨੂੰ ਚੁੱਕ ਕੇ ਕਿਸੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਸੀ ਅਤੇ ਨਾਲ ਹੀ ਜ਼ਖਮੀ ਨੌਜਵਾਨ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਜਦੋਂ ਹਸਪਤਾਲ ਵਿੱਚ ਜਾ ਕੇ ਪਤਾ ਕੀਤਾ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਨੌਜਵਾਨ ਕਿਰਪਾਲ ਸਿੰਘ ਪੁੱਤਰ ਗਿਆਨ ਸਿੰਘ, ਉਮਰ ਤਕਰੀਬਨ ਸਤਾਈ ਅਠਾਈ ਸਾਲ, ਵਾਸੀ ਪਿੰਡ ਰਾਲਚਾਲ ਦੇ ਪਰਿਵਾਰ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡਾ ਲੜਕਾ ਘਰੋਂ ਬਾਹਰ ਕੰਮ ਤੇ ਗਿਆ ਸੀ, ਜਿਸ ਦੀ ਮੌਤ ਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ। ਇਸ ਮਾਮਲੇ ਵਿੱਚ ਪੁਲਿਸ ਚੌਂਕੀ ਫ਼ਤਿਆਬਾਦ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂੰ ਫ਼ਤਿਆਬਾਦ ਦੀ ਖਾਸ ਰਿਪੋਰਟ।
ਮਾਤਾ ਜੀ, ਕੀ ਗੱਲ ਗਾ- ਬਾਤ ਹੋਈ ਤੁਹਾਡੇ ਬੇਟੇ ਨੂੰ ਜੀ? ਕਿਸ ਤਰ੍ਹਾਂ ਮੌਤ?
ਵੀਰ ਜੀ, ਇੱਥੋਂ ਸੁੱਤਾ ਉੱਠਿਆ ਤੇ ਮੈਨੂੰ ਆਂਦਾ, ਮੰਮੀ, ਮੈਨੂੰ ਸਵਾਰੀਆਂ ਮਿਲ ਗਈਆਂ ਟੈਂਪੂ ਦੀਆਂ। ਕੰਮ ਤੇ ਜਾਂਦਾ, ਮਿਸਤਰੀ ਦਾ ਕੰਮ ਕਰਦਾ ਸੀ।
ਹੂੰ
ਜਿਹੜਾ ਵੀ ਕੰਮ ਮਿਲਦਾ ਸੀ ਕਰ ਲੈਂਦਾ ਸੀ, ਕਿਰਪਾਨ ਦਾ ਵੀ ਕਰ ਲੈਂਦਾ ਸੀ, ਸਾਰੇ ਕੰਮ ਸਿੱਖਿਆ। ਤੇ ਮੈਨੂੰ ਆਂਦਾ, ਚਾਹ ਬਣਾ ਦੇ ਮੰਮੀ, ਮੈਂ ਦੁੱਧ 'ਚ ਪੱਤੀ ਪਾ ਦਿੱਤੀ। ਮੈਂ ਕਿਹਾ ਚੱਲ ਪੀ ਲਾ। ਆਂਦਾ, ਮੰਮੀ, ਮੈਂ ਕੰਮ ਤੇ ਨਹੀਂ ਜਾਣਾ, ਮੈਨੂੰ ਸਵਾਰੀਆਂ ਮਿਲ ਗਈਆਂ ਵਾ। ਤੇ ਉਹ ਵੀਰਾ, ਮੇਰੀਆਂ ਦੋਵਾਂ ਅੱਖਾਂ ਨੂੰ ਨਿਗਾਹ ਨਹੀਂ ਹੈਗੀ।
ਹੂੰ
ਇੱਕ ਅੱਖ ਦੀ ਬੰਦ ਹੈ ਸੱਜੀ ਦੀ, ਤੇ ਖੱਬੀ ਬਣਵਾਈ ਆ, ਲੈਂਸ ਪਵਾਇਆ, ਇਹ ਵੀ ਖਰਾਬ ਹੋ ਗਿਆ।
ਉਹਦਾ ਦੱਸੋ ਸਭ।
ਤੇ ਮੇਰੇ ਪੱਥਰੀਆਂ ਦਾ ਆਪਰੇਸ਼ਨ ਹੋਇਆ, ਅਜੇ ਪਿੱਤੇ ਦੀਆਂ ਪੱਥਰੀਆਂ ਨਹੀਂ ਨਿਕਲੀਆਂ। ਮੇਰੀ ਬਹੁਤ ਮੰਦੀ ਹਾਲਤ ਵਾ। ਮੈਂ ਆਪਣੇ ਪੁੱਤ ਨੂੰ, ਉਹ ਗਿਆ ਸੀ ਸਵਾਰੀਆਂ ਲੈ ਕੇ, ਫਿਰ ਸ਼ਾਮਾਂ ਤੱਕ ਉਡੀਕਦੀ ਰਹੀ ਆ ਵੀ ਭੈਣ ਗੋਇੰਦਵਾਲ ਵਿਆਹੀ ਆ, ਮੈਂ ਕਿਹਾ ਉੱਥੇ ਚਲ ਗਿਆ ਹੋਊਗਾ। ਮੈਂ ਉਡੀਕਦੀ ਰਹੀ ਦੋ ਤਿੰਨ ਦਿਨ, ਨਹੀਂ ਪਤਾ ਲੱਗਾ। ਉੱਥੋਂ ਕਿਤੇ ਬਾਬਿਆਂ ਕੋਲ ਮਿਲੀ ਇਹਦੀ, ਫਿਰ ਪਤਾ ਲੱਗਾ ਵਾ ਜਿਹੜੀ ਵੀਡੀਓ ਆਈ।
ਹੂੰ ਕੀ ਮੰਗ ਕੀ ਕਰਦੇ ਜੀ?
ਹਾਂ।
ਕੀ ਮੰਗਦੇ ਪੁਲਿਸ ਨੂੰ ਕੀ ਕਹਿਣਾ ਵਾ?
ਕੀ ਮੰਗ ਕਰਦੇ ਜੀ?
ਕੀ ਕਹਿੰਦੇ ਜੇ?
ਕਹਿੰਦੇ ਆ ਵੀ ਤੁਸੀਂ ਚਲੋ, ਜਿਨ੍ਹਾਂ ਨੇ ਮੇਰੇ ਪੁੱਤ ਨੂੰ ਮਾਰਿਆ, ਵੀਰ ਨੂੰ, ਮੈਨੂੰ ਉਹਨਾਂ ਦਾ ਲੱਭਣੇ ਚਾਹੀਦੇ।
ਇਹ ਹਾਂਜੀ, ਕੀ ਨਾਂ ਤੁਹਾਡਾ ਜੀ?
ਹਰਭਜਨ ਸਿੰਘ ਜੀ।
ਸਰਪੰਚ ਮੌਜੂਦਾ ਕਿ ਸਾਬਕਾ ਜੀ?
ਸਾਬਕਾ ਜੀ।
ਕੀ ਕਹਿਣਾ ਚਾਹੋਗੇ ਜੇ ਤੁਹਾਡੇ ਪਿੰਡ ਦੇ ਨੌਜਵਾਨ ਦੀ ਅਣਪਛਾਤੇ ਵਿਅਕਤੀਆਂ ਨੇ ਜਿਹੜਾ ਮੌਤ ਦੇ ਘਾਟ ਉਤਾਰਿਆ?
ਅਣਪਛਾਤੇ ਭਾਵੇਂ ਹੋਣ, ਭਾਵੇਂ ਕਿਸੇ ਤਰ੍ਹਾਂ ਜੇ ਬਹੁਤ ਬਹੁਤ ਮਾੜੀ ਗੱਲ ਵਾ। ਇਹਦੇ ਬੰਦੇ ਲੱਭਣੇ ਚਾਹੀਦੇ ਆ, ਇਹਨੂੰ ਕਤਲ ਤੇ ਸਭ ਕੁਝ ਹੋਣਾ ਚਾਹੀਦਾ ਵਾ। ਸਰਕਾਰ ਕੀ ਨਹੀਂ ਕਰ ਸਕਦੀ?
ਹੂੰ।
ਸਭ ਕੁਝ ਕਰ ਸਕਦੀ ਆ ਜੇ ਲੱਭਣਾ ਹੋਵੇ। ਇਹਨੂੰ ਲੱਭ ਕੇ ਇਹਨਾਂ ਨੂੰ ਘਰਦਿਆਂ ਨੂੰ ਦੇਣਾ ਚਾਹੀਦਾ ਸਭ ਕੁਝ ਜੋ ਇਹਦਾ ਬਣਦਾ ਵਾ ਹੱਕ।
ਹੱਕ ਬਣਦਾ ਉਹਨੂੰ ਜ਼ਰੂਰ ਦੇਣਾ। ਮੁੰਡਾ ਜੇ ਹੋ ਗਿਆ ਗਲਤ ਤੇ ਕਈ ਗਲਤ ਹੁੰਦੇ ਆ, ਪਰ ਨਹੀਂ, ਇਹਦਾ ਜੋ ਕਤਲ ਕੀਤਾ ਬਹੁਤ ਮਾੜੀ ਗੱਲ ਹੋਈ ਆ। ਅਸੀਂ ਪਿੰਡ ਦੇ ਬਹੁਤ ਇਸ ਗੱਲ ਤੇ ਨਾਰਾਜ਼ ਵਾਂ ਸਾਰੇ, ਤੇ ਇਹ ਆਪਣਾ ਲੱਭ ਕੇ ਕਤਲ ਤੇ ਬੰਦੇ ਤੇ ਦੱਸਣੇ ਚਾਹੀਦੇ ਆ। ਗਾਂਹ ਫਿਰ ਉਹ ਤੋਂ ਬੰਨ ਪੈ ਜੂ ਉਹਨਾਂ ਨੂੰ, ਗਾਂਹ ਨਾ ਕਰਨਗੇ। ਜੇ ਅੱਜ ਨਾ ਫੜੇ ਗਏ ਤੇ ਫਿਰ ਗਾਂਹ ਬਹੁਤ ਕੰਮ ਮਾੜਾ ਕਰਨਗੇ ਇਸ ਤਰ੍ਹਾਂ। ਇਸ ਕਰਕੇ ਇਹਨਾਂ ਨੂੰ ਨਾ ਜ਼ਰੂਰ ਹੀ ਆਪਾਂ ਸਾਰਿਆਂ ਨੇ ਹਿੰਮਤ ਕਰਨੀ ਚਾਹੀਦੀ ਆ, ਪੁਲਿਸ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਆ, ਸਾਡੇ ਇਲਾਕੇ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਆ। ਇਹਦੀਆਂ ਗੱਲਾਂ ਹੀ ਕਹਿੰਦੇ ਵਾਲੀਆਂ ਵਾ।
ਭਾਈ, ਕੀ ਨਾਂ ਤੁਹਾਡਾ ਜੀ?
ਭੁਪਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਰਾਹ ਚੜ।
ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਆ ਮੌਤ ਹੋਈ ਹੈ ਜੀ?
ਇਹ ਜੀ ਇਸ ਤਰ੍ਹਾਂ ਆਟੋ ਚਲਾਉਂਦਾ ਸੀ ਆਪਦਾ ਤੇ ਉੱਥੇ ਰਾਹ 'ਚ ਮੁੜ ਕੇ ਅਣਪਛਾਤੇ ਬੰਦਿਆਂ ਨੇ ਕੋਈ ਇਹਨਾਂ ਹੱਥੋਂ ਪਾਈ ਪੈ ਗਏ, ਉਹਨਾਂ ਦੇ ਕਾਰਵਾਈ ਕੀਤੀ ਹੈ ਜੀ। ਮੁੜ ਕੇ ਸਾਨੂੰ ਦੂਜੇ ਦਿਨ ਪਤਾ ਪਤਾ ਲੱਗਾ, ਤੀਜੇ ਦਿਨ।
ਹੂੰ ਕੀ ਨਾਂ ਸੀ ਨੌਜਵਾਨ ਤੇ ਕਿੰਨੀ ਕੁ ਉਮਰ ਸੀ ਉਹਦੀ?
ਕਿਰਪਾਲ ਸਿੰਘ ਨਾਂ ਸੀ ਇਹਦੀ, ਤੀਹ ਸਾਲ ਉਮਰ ਹੈ।
ਤੁਹਾਨੂੰ ਬਾਅਦ 'ਚ ਕਿੱਦਾਂ ਪਤਾ ਲੱਗਦਾ ਜੀ?
ਆਹ ਸੋਸ਼ਲ ਮੀਡੀਆ ਤੇ ਮੋਬਾਈਲ ਤੋਂ ਪਤਾ ਲੱਗਾ ਜੀ ਬਾਰਾਂ ਤਰੀਕ ਨੂੰ।
ਤਾਂ ਹਸਪਤਾਲ 'ਚ ਮੌਤ ਹੋਈ ਹੈ ਜੀ?
ਹਾਂਜੀ।
ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਪੁਲਿਸ ਵਾਲਿਆਂ ਨੇ ਆਖਿਆ ਜੀ ਅਸੀਂ ਆਪਦੀ ਕਾਰਵਾਈ ਕਰਾਂਗੇ ਪੂਰੀ। ਉਹਨਾਂ ਦੇ ਭਰੋਸਾ ਜੋ ਕਰਨਗੇ ਆਪਦੇ ਹਿਸਾਬ ਨਾਲ ਕਾਰਵਾਈ ਕਰਨਗੇ।
ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ ਜੀ?
ਇਹ ਆਪਣਾ ਛੋਟਾ ਸਾਲਾ ਹੈ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਵੀ ਜੀ ਇਹ ਇਹ ਨਾ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਕਾਰ ਤੇ ਗਿਆ ਤੇ ਮੰਨ ਲਓ ਕਿ ਕੰਮ ਤੋਂ ਵਾਪਸ ਆ ਰਿਹਾ ਸੀ, ਸਾਢੇ ਕੁ ਅੱਠ ਵਜੇ ਦੀ ਗੱਲ ਆ, ਤੇ ਕੁਝ ਅਣਪਛਾਤੇ ਬੰਦਿਆਂ ਨੇ ਮਤਲਬ ਕਿ ਇਹਨੂੰ ਸੱਟਾਂ ਬੇਟਾਂ ਲਾਤੀਆਂ ਤੇ ਸੱਟਾਂ ਵੀ ਇੰਨੀਆਂ ਕੁ ਲਾਤੀਆਂ ਵੀ ਡੈਥ ਹੀ ਹੋ ਗਈ ਇਹਦੀ ਹੁਣ।
ਹੂੰ
ਤੇ ਯਾਨੀ ਕਿ ਅਸੀਂ ਹੁਣ ਕਾਰਵਾਈ ਚਾਹੁੰਦੇ ਹਾਂ ਪੁਲਿਸ ਨੂੰ। ਅਸੀਂ ਫ਼ਤਿਆਬਾਦ ਚੌਂਕੀ ਵੀ ਦਰਖਾਸਤ ਦਿੱਤੀ ਹੈ ਤੇ ਗੋਇੰਦਵਾਲ ਸਾਹਿਬ ਵੀ।
ਹੂੰ
ਤੇ ਤਕਰੀਬਨ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਜੇ, ਘਰ ਦੇ ਹਾਲਾਤ ਵੀ ਕਿੰਨੇ ਮਾੜੇ, ਯਾਨੀ ਕਿ ਕਮਾਊ ਪੁੱਤ ਯਾਨੀ ਕਿ ਚਲੇ ਗਿਆ ਇਹਨਾਂ ਦਾ।
ਹੂੰ
ਯਾਨੀ ਕਿ ਇਨਸਾਫ ਚਾਹੁੰਦੇ ਅਸੀਂ ਵੀ ਇਨਸਾਫ ਮਿਲੇ ਤੇ ਪੁਲਿਸ ਤੋਂ ਵੀ ਇਨਸਾਫ ਚਾਹੁੰਦੇ ਹਾਂ ਤੇ ਗਾਂਹ ਤੋਂ ਅੱਗੇ ਤੋਂ ਯਾਨੀ ਕਿ ਇਹ ਇਹ ਤਾਂ ਚਲੇ ਗਿਆ, ਕਿਸੇ ਦਾ ਧੀ ਪੁੱਤ ਇੱਦਾਂ ਨਾ ਹੋਵੇ, ਕਿਉਂਕਿ ਜਾਨੋਂ ਮਾਰਨ ਦਾ ਹੱਕ ਸਿਰਫ ਪਰਮਾਤਮਾ ਦੇ ਕੋਲ, ਬੰਦੇ ਨੂੰ ਜਾਨੋਂ ਮਾਰਨ ਦਾ ਹੱਕ ਨਹੀਂ ਹੈਗਾ। ਚਾਹੇ ਕਿਸੇ ਦਾ ਧੀ ਮਾੜਾ ਜਾਂ ਪੁੱਤ ਮਾੜਾ ਵਾ, ਤੇ ਉਹਨੂੰ ਬੰਦੇ ਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ? ਅਸੀਂ ਇਨਸਾਫ ਚਾਹੁੰਦੇ ਹਾਂ ਵੀ ਦੋਸ਼ੀਆਂ ਨੂੰ ਜਿਹੜਾ ਉਹ ਜਲਦ ਤੋਂ ਜਲਦ ਜੇਲ੍ਹ ਦੇ ਵਿੱਚ ਡੱਕਿਆ ਜਾਵੇ ਤਾਂ ਕਿ ਕਿਸੇ ਹੋਰ ਦੇ ਨਾਲ ਇੱਦਾਂ ਦਾ ਕੰਮ ਨਾ ਹੋਵੇ।
ਕਿੱਥੇ ਹੋਈ ਸੀ ਘਟਨਾ ਦਾ ਤੁਹਾਨੂੰ ਕਿੱਦਾਂ ਪਤਾ ਲੱਗਦਾ ਜੀ?
ਇਹ ਵੀਰ ਜੀ ਸਾਨੂੰ ਨਾ ਦਸ ਕੁ ਤਰੀਕ ਨੂੰ ਆਪਾਂ ਇਹਨਾਂ ਵੱਡੇ ਆਪਣੇ ਸਾਲੇ ਨੂੰ ਇਹਨੂੰ ਫੋਨ ਆਇਆ, ਇਹਨੇ ਕੀਤਾ ਤੇ ਉਦੋਂ ਮਤਲਬ ਕਿ ਵਾਪਸ ਆ ਰਿਹਾ ਸੀ। ਤੇ ਉਸ ਤੋਂ ਬਾਅਦ 'ਚ ਮੁੜ ਕੇ ਬਾਅਦ 'ਚ ਇਹਨੂੰ ਹੋਰ ਕਿਸੇ ਨੇ ਫੋਨ ਕੀਤਾ ਵੀ ਤੁਹਾਡਾ ਨਾ ਮੁੰਡਾ ਇਹਦਾ ਡਿੱਗਾ ਪਿਆ, ਤੇ ਇਹਨੇ ਸੋਚਿਆ ਵੀ ਅਸੀਂ ਮਜ਼ਾਕ ਕਰਨ ਡਿਆ। ਉਸ ਤੋਂ ਬਾਅਦ 'ਚ ਮੁੜ ਕੇ ਤੀਜੇ ਚੌਥੇ ਦਿਨ ਬਾਅਦ ਮੁੜ ਕੇ ਨਾ ਸੋਸ਼ਲ ਮੀਡੀਆ ਰਾਹੀਂ ਯਾਨੀ ਕਿ ਇੱਕ ਵੀਡੀਓ ਵਾਇਰਲ ਹੋਈ ਵੀ ਜਿਹਦੇ ਵਿੱਚ ਉਹ ਡਿੱਗਾ ਪਿਆ, ਤੜਫ ਰਿਹਾ ਹੈ ਪੂਰਾ, ਯਾਨੀ ਕਿ ਬਹੁਤ ਬੁਰੀ ਮੌਤ 'ਤੇ ਉਹਨੂੰ ਮਾਰਿਆ ਗਿਆ, ਯਾਨੀ ਕਿ ਗਲ ਦੇ ਵਿੱਚ ਵੀ ਕੋਈ ਉਹਦੇ ਨਿਸ਼ਾਨ ਹੈਗੇ, ਕੱਟ ਦੇ ਨਿਸ਼ਾਨ ਆ, ਤੇ ਪਿੱਛੇ ਸ- ਸਿਰ ਦੇ ਵਿੱਚ ਸੱਟ ਲੱਗੀ ਆ। ਤੇ ਮੁੜ ਕੇ ਬਾਬਿਆਂ ਦੇ ਹਸਪਤਾਲ ਮੁੜ ਕੇ ਪਹੁੰਚਾਇਆ ਆਪਣੇ ਖਡੂਰ ਸਾਹਿਬ ਬਾਬਿਆਂ ਨੇ, ਤੇ ਉਹ ਬਾਅਦ ਵਿੱਚ ਪਤਾ ਲੱਗਾ ਤੇ ਹੁਣ ਜਾਣੀ ਕਿ ਪੁਲਿਸ ਕਾਰਵਾਈ ਚਾਹੁੰਦੇ ਅਸੀਂ, ਪੁਲਿਸ ਕਾਰਵਾਈ ਹੋਵੇ।
ਕੋਈ ਕਿਸੇ ਨਾਲ ਨਿੱਜੀ ਵੈਰ ਤਾਂ ਨਹੀਂ ਸੀ ਉਹਦਾ ਨੌਜਵਾਨ ਦਾ?
ਨਹੀਂ ਨਹੀਂ, ਵੈਰ ਨਹੀਂ ਸੀ ਕਿਸੇ ਨਾਲ ਉਹਦਾ, ਵੈਰ ਨਹੀਂ ਸੀ। ਇਹ ਲੁੱਟ ਖੋਹ ਦੀ ਨੀਤ ਨਾਲ ਕਿਸੇ ਨੇ ਜਾਣੀ ਕੀਤਾ ਜੋ ਵੀ ਕੀਤਾ ਵਾ। ਲੁੱਟਾਂ ਖੋਹਾਂ ਅੱਜ ਕੱਲ੍ਹ ਬਹੁਤ ਹੋਈਆਂ ਵਾ ਲੋਕਾਂ ਨੂੰ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਨਸ਼ੇ ਪੱਤੇ ਨਾਲ ਲੋਕ ਬਹੁਤ ਗ੍ਰਸਤ ਹੋਏ ਆ ਤੇ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਥੋੜ੍ਹਾ ਜਿਹਾ ਨਸ਼ਿਆਂ 'ਤੇ ਕੰਟਰੋਲ ਕਰੋ ਤੇ ਬਾਕੀ ਇਹੋ ਮੰਗ ਇਹੋ ਵੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਮੰਗ ਕੀ ਕਰ- ਕੀ ਮੰਗ ਕਰਦੇ?
ਹਾਂਜੀ।